ਬਾਈ, ਇਸ ਕੁੜੀ ਦਾ ਕਮਾਲ ਦੇਖੋ, ਇਹਨੇ ਬਰਫ਼ ਤੋਂ ਨਾ ਮਹਿਲ ਤਿਆਰ ਕਰਤਾ ਇੱਟਾਂ ਬਣਾ ਬਣਾ ਕੇ। ਇਹ ਦੇਖੋ, ਇਹਨੇ ਬਰਫ਼ ਦੀਆਂ ਇੱਟਾਂ ਬਣਾਈਆਂ ਤੇ ਇਹ ਸਾਰੀਆਂ ਇੱਟਾਂ ਬਣਾ ਕੇ ਤੇ ਹੇਠ ਉੱਤੇ ਲਾ ਕੇ ਇੱਟਾਂ ਚੰਗੀ ਤਰ੍ਹਾਂ, ਤੇ ਇਹ ਸਾਰਾ ਕੁਛ ਹੀ, ਹਰੇਕ ਚੀਜ਼ ਇਹਦੇ ਵਿੱਚ ਬਣਾ ਦੇਣੀ ਇਹਨੇ ਬਰਫ਼ ਤੋਂ ਹੀ। ਤੁਸੀਂ ਦੇਖਦੇ ਜਾਇਓ, ਇਹਨੇ ਮਤਲਬ ਟਾਇਲਟ ਵਗੈਰਾ ਜੋ ਵੀ ਸਾਰਾ ਕੁਛ ਇਸੇ ਬਰਫ਼ ਤੋਂ ਬਣਾ ਦੇਣਾ। ਇਹ ਠੰਡੇ ਇਲਾਕਿਆਂ ਦੇ ਵਿੱਚ ਬਣ ਸਕਦੀ ਹੈ ਇਹ ਚੀਜ਼, ਪਰ ਇਹਦਾ ਕਮਾਲ ਦੇਖਿਓ ਤੁਸੀਂ। ਮਤਲਬ ਹਰੇਕ ਚੀਜ਼ ਹੀ ਇਹਨੇ, ਇਹਨੂੰ ਹੁਣ ਕੱਟ ਕੇ ਕੰਧ ਨੂੰ ਇਹਦੇ ਵਿੱਚ ਦੇਖੋ, ਓਨਾ ਕੁ ਸਾਈਜ਼ ਇਹਨੇ ਦਰਵਾਜ਼ਾ ਬਣਾਉਣਾ ਇਹਦਾ ਵੀ ਮੰਨ ਲਓ ਲੰਘਣ ਵਾਸਤੇ, ਉਨੀ ਕੁ ਬਰਫ਼ ਸੁੱਟਤੀ ਥੱਲੇ ਕੱਟ ਕੇ, ਤੇ ਆਹ ਲਓ ਦਰਵਾਜ਼ਾ ਬਣਾਤਾ। ਬਹੁਤ ਚੀਜ਼ਾਂ ਰਹਿ ਵੀ ਜਾਂਦੀਆਂ, ਪਰ ਬਹੁਤ ਜ਼ਿਆਦਾ ਵਧੀਆ ਬਣਾ ਦੇਣਾ। ਤੁਸੀਂ ਵੀ ਹੈਰਾਨ ਰਹਿ ਜਾਓਗੇ ਦੇਖ ਕੇ ਜਦੋਂ ਬਣ ਗਿਆ। ਇਹ ਛੱਤ ਪਾਤੀ ਬਈ, ਕਿਉਂਕਿ ਇਲਾਕਾ ਬਹੁਤ ਜ਼ਿਆਦਾ ਠੰਡਾ ਹੋਊਗਾ, ਇਹ ਛੱਤ ਵੀ ਪੈ ਸਕਦੀ ਹੈ, ਬਰਫ਼ ਹੀ ਹੈ ਨਾ, ਬਰਫ਼ ਕਿਤੇ ਵੀ ਰੱਖ ਲਓ, ਹੁਣ ਇਹਨੇ ਪਿਘਲਣਾ ਤਾਂ ਹੈ ਨਹੀਂ ਇੱਥੇ ਤਾਂ। ਇਹ ਲਓ, ਦੇਖੋ ਯਾਰ, ਲੋਕਾਂ ਦਾ ਦਿਮਾਗ ਕਿੱਦਾਂ ਕਿੱਦਾਂ ਚੱਲ ਜਾਂਦਾ। ਆਹ ਦੇਖੋ, ਹੁਣ ਇਹਨੇ ਇਹ ਟਾਇਲਟ ਬਣਾਤਾ ਇਹਦਾ। ਭਾਵੇਂ ਕਿ ਇਹਦੇ ਉੱਪਰ ਆਪਾਂ ਬੈਠ ਨਹੀਂ ਸਕਦਾ ਕੋਈ ਜਾਂ ਕੁਛ ਵੀ ਕਹਿ ਲਓ, ਨਹੀਂ ਵਰਕ ਕਰੂਗਾ, ਚਲੋ ਉਹ ਗੱਲ ਵੱਖਰੀ ਹੈ, ਪਰ ਇਹਨੇ ਬਣਾ ਕੇ ਦਿਖਾਤਾ ਕੱਲੀ ਨੇ। ਇਹ ਦੇਖੋ, ਹੁਣ ਹੋਰ ਕੰਧਾਂ ਜਿਹੀਆਂ ਕੱਢੀ ਜਾਂਦੀ ਹੈ, ਬਰਫ਼ ਦੀਆਂ ਸਿੱਲਾਂ ਬਣਾ ਲਈਆਂ ਪਹਿਲਾਂ ਇਹਨੇ। ਜਿੱਦਾਂ ਪੱਥਰ ਦੀਆਂ, ਮਾਰਬਲ ਦੀਆਂ ਇੱਟਾਂ ਹੁੰਦੀਆਂ ਨਾ, ਉਵੇਂ ਲੱਗਦੀਆਂ ਦੇਖਣ 'ਚ, ਪਰ ਬਰਫ਼ ਤੋਂ ਬਣਾਈਆਂ ਪੌੜੀਆਂ ਵਗੈਰਾ। ਵਾਹ ਵਾਹ, ਕਿਆ ਬਾਤ ਹੈ ਯਾਰ। ਦੇਖੀ ਜਾਓ, ਸਪੀਡ ਵਧਾ ਕੇ ਵੀਡੀਓ ਦਿਖਾਈ ਹੈ ਤੁਹਾਨੂੰ ਵੀ ਕੀ ਕੀ ਬਣਾਉਂਦੀ ਹੈ ਯਾਰ ਇਹ। ਬਿਲਕੁਲ ਕੋਈ ਕਮੀ ਛੱਡਣੀ ਨਹੀਂ ਇਹਨੇ। ਤੇ ਆਹ ਲਓ, ਇਹ ਉੱਪਰ ਪਾਣੀ ਪਾਉਂਦੀ ਹੈ ਇਹ, ਸਿਰਫ ਪਾਣੀ, ਤਾਂ ਕਿ ਜੰਮ ਜੇ ਪਾਣੀ ਬਸ। ਪਾਣੀ ਪਿਘਲਾ ਕੇ ਪਾ ਦਿੰਦੀ ਹੈ, ਜਿੱਥੇ ਜੋੜ ਲਾਉਣਾ, ਪਾਣੀ ਪਾਤਾ ਤੇ ਉਹ ਬਰਫ਼ ਬਣ ਜਾਂਦਾ। ਆਹ ਲਓ, ਇਹ ਦੇਖੋ, ਬਹੁਤ ਜ਼ਿਆਦਾ ਠੰਡਾ ਇਲਾਕਾ ਹੋ ਸਕਦਾ ਇਹ, ਹੋ ਕੀ ਸਕਦਾ, ਹੋਊਗਾ ਹੀ ਠੰਡਾ ਇਲਾਕਾ ਤਾਂ ਹੀ ਹੈ ਬਈ। ਤੇ ਆਹ ਦੇਖੋ, ਜਿੱਥੇ ਵੀ ਜੋੜ ਲਾਉਣਾ ਲੱਗਦਾ ਇਹਨੂੰ ਵੀ ਇੱਥੇ ਜੋੜ ਲਾਉਣਾ ਪਊਗਾ ਕਿਸੇ ਚੀਜ਼ ਦਾ, ਉੱਥੇ ਉਹਨੇ ਪਾਣੀ ਪਾਉਣਾ ਬਸ, ਤੇ ਪਾਣੀ ਤੋਂ ਹੀ ਜੋੜ ਲੱਗ ਜਾਂਦਾ, ਬਰਫ਼ ਬਣ ਜਾਂਦੀ ਉਹਦੀ। ਤੇ ਇਹ ਬਰਫ਼ ਬਾਈ ਤੋੜਨੀ ਵੀ ਔਖੀ ਹੋ ਜਾਂਦੀ ਹੈ, ਆਸਾਨ ਨਹੀਂ ਤੋੜਨੀ ਇਹ, ਕਿਉਂਕਿ ਇਹ ਇੱਕ ਤਰ੍ਹਾਂ ਪੱਥਰ ਵਾਂਗੂ ਹੀ ਬਣ ਜਾਂਦੀ ਹੈ। ਤੇ ਕਿਉਂਕਿ ਠੰਡਾ, ਬਹੁਤ ਜ਼ਿਆਦਾ ਠੰਡ ਹੁੰਦੀ ਹੈ ਉੱਥੇ।
ਵਾਹ ਜੀ ਵਾਹ, ਕਮਾਲ। ਬਹੁਤ ਵੀਡੀਓ ਦੇਖੀਆਂ ਆਪਾਂ, ਲੇਡੀ ਦਾ ਟੈਲੈਂਟ ਵੀ ਦੇਖਿਆ, ਪਰ ਆਹ ਤਾਂ ਜਮਾਂ ਹੀ ਕਮਾਲ ਆ। ਇਹ ਹੁਣ ਲੱਕੜਾਂ ਤੋਂ ਬਣਾਇਆ ਕੁਛ ਇਹਨੇ, ਸ਼ਾਇਦ ਉੱਪਰ ਛੱਤ ਪਾਉਂਦੀ ਹੈ। ਹਾਂ, ਛੱਤ ਪਾਉਂਦੀ ਹੈ ਇਹਦੇ ਉੱਪਰ। ਉਹੀ ਸਿੱਲਾਂ ਜਿਹੀਆਂ ਰੱਖ ਕੇ ਛੱਤ ਪਾਤੀ ਤੇ ਉਹਨੂੰ ਬੰਦ ਕਰਤਾ। ਦੇਖੋ, ਛੱਤ ਨੂੰ ਬਿਲਕੁਲ ਹੀ ਬਰਫ਼ ਨਾਲ ਢੱਕਤਾ ਉਹਨੂੰ, ਜਿਹੜੇ ਗੋਲੇ ਲਾਏ ਆ ਲੱਕੜ ਦੇ। ਕਮਾਲ ਆ ਯਾਰ। ਇਹ ਕੀ ਬਣਾਉਂਦੀ ਐ? ਇਹ ਲਓ, ਇੱਕ ਹੋਰ ਝੌਂਪੜੀ ਜਿਹੀ ਬਣਾਤੀ ਲੱਗਦਾ ਇਹਨੇ। ਅੱਗੇ ਤੋਂ ਬਣਾਉਂਦੀ ਹੈ, ਅੱਗੇ ਤੋਂ ਡਿਜ਼ਾਈਨ ਬਣਾਉਂਦੀ ਹੈ ਘਰ ਦਾ। ਬਹੁਤ ਸੋਹਣਾ ਬਣਾਉਣਾ ਇਹਨੇ ਬਈ। ਆਹ ਦੇਖੋ, ਬਣਦਾ ਜਾਂਦਾ ਹੁਣ। ਕਿਆ ਬਾਤ ਹੈ ਯਾਰ। ਦੇਖੋ ਬਾਈ ਯਾਰ, ਕਿੰਨਾ ਸੋਹਣਾ ਬਣਾਤਾ ਯਾਰ, ਸਿਰਾ ਹੀ ਆ।